ਯਾਰ, ਕੰਪਿਊਟਰ ਨੇ ਨਾ ਦੁਨੀਆ ਮੁੱਠੀ 'ਚ ਕਰਤੀ। ਅੱਗੇ ਕੀ ਹੁੰਦਾ ਸੀਗਾ ਵੀ ਜੇ ਅਮਰੀਕਾ 'ਚ ਕਾਰੋਬਾਰ ਚੱਲਦਾ ਤਾਂ ਉਹਦਾ ਕੰਮਕਾਰ ਦਫ਼ਤਰ ਵੀ ਉੱਥੇ ਹੁੰਦੇ ਸੀ। ਅੱਜ ਨਾ ਮੈਂ ਮੁੱਲਾਂਪੁਰ ਆਇਆ, ਦਾ ਫੀਨਿਕਸ ਆਨਲਾਈਨ ਸਰਵਿਸਿਜ਼ ਵਾਲਿਆਂ ਦੇ ਆਇਆ। ਇਹ ਮੁੰਡੇ ਕੀ ਕਰਦੇ ਆ ਕਿ ਟਰੱਕਿੰਗ ਦਾ ਕੰਮ ਤਾਂ ਹੈਗਾ ਅਮਰੀਕਾ 'ਚ ਤੇ ਡਿਸਪੈਚਿੰਗ ਦਾ ਕੰਮ ਆ ਜਿਹੜਾ ਉਹ ਮੁੱਲਾਂਪੁਰ ਦੇ ਵਿੱਚ ਹੋਈ ਜਾਂਦਾ। ਆਜੋ ਤੁਹਾਨੂੰ ਦਿਖਾਉਣਾ ਦਫ਼ਤਰ ਆ। ਯਾਰ, ਤੁਸੀਂ ਦੇਖੋ ਵੀ ਜਿਹੜੀ ਦੁਨੀਆ ਯਾਰ, ਸਾਡੇ ਪੜ੍ਹੇ ਲਿਖੇ ਜਵਾਕਾਂ ਨੇ ਜੌਬਾਂ ਕ੍ਰੀਏਟ ਕਰ ਲੀਆਂ। ਆਹ ਦੇਖੋ, ਆਹ ਡਿਸਪੈਚਿੰਗ ਦਾ ਕੰਮ ਕਰਦੇ ਆ ਇਹ ਮੁੰਡੇ, ਟਰੱਕਾਂ ਦੀ ਡਿਸਪੈਚਿੰਗ ਦਾ ਕੰਮ ਕਰਦੇ। ਜੇ ਮੋਟੇ ਜਿਹੇ ਹਿਸਾਬ ਨਾਲ ਆਪਣਾ ਪਿੰਡਾਂ ਵਾਲਿਆਂ ਨੂੰ ਦੱਸਦੇ ਆ ਵੀ ਟਰੱਕਾਂ ਦੇ ਲੋਡ ਆ ਜਿਹੜੇ, ਉਹ ਅਮਰੀਕਾ ਦੇ ਵਿੱਚ ਜਿੱਥੇ ਬੰਦੇ ਨੂੰ ਚਾਹੀਦਾ ਹੁੰਦਾ, ਬੰਦਾ ਫੋਨ ਕਰ ਲੈਂਦਾ ਇਹਨਾਂ ਨੂੰ। ਇਹ ਕੀ ਕਰਦੇ ਆ, ਉਹਨੂੰ ਲੋਡ ਦਵਾ ਦਿੰਦੇ ਆ। ਤੇ ਜਿਹੜੇ ਬੰਦਿਆਂ ਦੀ ਜਿਹੜੀ ਕੰਮ, ਮਤਲਬ ਕੀ ਆ ਵੀ ਉੱਥੇ ਜੇ ਡਿਸਪੈਚਰ ਨੂੰ ਬੰਦੇ ਨੂੰ ਡਾਲਰਾਂ 'ਚ ਪੇ ਕਰਨਾ ਪੈਂਦਾ, ਇੱਥੇ ਇਹਨਾਂ ਨੂੰ ਰੁਪਈਆਂ 'ਚ ਪੇ ਕਰਦਾ ਅਗਲਾ। ਤੇ ਸਾਹਮਣੇ ਵਾਲੇ ਨੂੰ ਜਿਹੜਾ ਉੱਥੇ ਟਰੱਕਿੰਗ ਵਾਲਾ ਬੰਦਾ ਹੁੰਦਾ, ਉਹਨੂੰ ਫਿਰ ਇਹਨਾਂ ਤੋਂ ਕੰਮ ਕਰਾ ਕੇ ਬਹੁਤ ਸਾਰਾ ਪੈਸਾ ਸੇਵ ਹੋ ਜਾਂਦਾ। ਹੁਣ ਮੈਂ ਇਹਨਾਂ ਕੋਲੇ ਆਇਆ, ਬਾਈ ਹੁਣਾਂ ਕੋਲੇ, ਤੇ ਇਹ ਕਹਿੰਦੇ ਯਾਰ ਵੀ ਅਸੀਂ ਕੰਮ ਕਰਦੇ ਆਂ ਵੈਸੇ, ਪਰ ਜੇ ਕੋਈ ਹੋਰ ਵੀ ਬੰਦਾ ਕੈਨੇਡਾ ਦਾ ਵੀ ਕਰਾਉਣਾ ਚਾਹਵੇ, ਚਾਹੇ ਅਮਰੀਕਾ ਦੇ ਵਿੱਚ ਵੀ ਕੋਈ ਹੋਰ ਕੰਪਨੀ ਵਾਲਾ ਵੀ ਡਿਸਪੈਚਿੰਗ ਦਾ ਕੰਮ ਕਰਾਉਣਾ ਚਾਹਵੇ, ਤਾਂ ਉਹ ਵੀ ਆਪਦਾ ਸਿਸਟਮ ਲਾ ਸਕਦਾ, ਉਹ ਵੀ ਕਰਾ ਸਕਦਾ। ਪਰ ਜੇ ਕੋਈ ਟਰੱਕ ਟਰੁੱਕ ਵਾਲਾ ਮੁੰਡਾ ਮੇਰੀ ਗੱਲ ਸੁਣਦਾ, ਤੁਹਾਨੂੰ ਲੋਡ ਚਾਹੀਦਾ, ਤੇ ਬੰਦਿਆਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਆ, ਰਾਤ ਨੂੰ ਹਰ ਵਕਤ ਆਨਲਾਈਨ ਹੀ ਹੁੰਦੇ ਆ, ਜਦੋਂ ਮਰਜ਼ੀ ਤੁਸੀਂ ਕਾਲ ਕਰ ਲਿਓ ਬਾਈ ਹੁਣਾਂ ਨੂੰ, ਤੁਹਾਨੂੰ ਲੋਡ ਵਾਲੇ ਮਸਲੇ ਤੇ ਵੀ ਜਾਣਕਾਰੀ ਮਿਲ ਜੂਗੀ। ਤੇ ਜੇ ਕੋਈ ਕੰਪਨੀ ਕੰਮ ਕਰਾਉਣਾ ਚਾਹੁੰਦੀ ਆ ਤੇ ਕੰਪਨੀ ਨੂੰ ਵੀ ਭਾਈ ਬੰਦੇ ਮਿਲ ਜਾਣਗੇ, ਤੇ ਜੇ ਭਾਈ ਕੋਈ ਕੈਨੇਡਾ 'ਚ ਵੀ ਕੰਮ ਕਰਾਉਣਾ ਚਾਹੁੰਦਾ, ਉਹਨਾਂ ਨੂੰ ਵੀ ਡਿਸਪੈਚਰ ਵਧੀਆ, ਪੂਰੇ ਘੈਂਟ, ਟ੍ਰੇਨਡ, ਪੂਰੇ ਸਮਝਦਾਰ, ਮਜ਼ੇ ਵੇ ਬੰਦੇ ਮਿਲ ਜਾਣਗੇ। ਬੰਦਿਆਂ ਕੋਲੇ 4 ਸਾਲ ਦਾ ਐਕਸਪੀਰੀਅੰਸ ਆ ਸੱਜਣੋ। ਤੇ ਇੱਕ ਗੱਲ ਤੁਹਾਨੂੰ ਮੈਂ ਦੱਸਦਾ ਵੀ ਜਿਹੜੀ ਬਾਈ ਹੁਣਾਂ ਨੇ ਮੈਨੂੰ ਆਖੀ ਆ ਕਿ ਭਾਈ ਸਾਨੂੰ 4 ਸਾਲਾਂ ਦੇ ਵਿੱਚ ਜਿੰਨਾ ਸਿੱਖਿਆ, ਜਿਹੜੀ ਵੀ ਕੰਪਨੀ ਕੰਮ ਕਰਾਊਗੀ ਤੁਹਾਨੂੰ ਬਾਈ ਕੋਈ ਤੁਹਾਡਾ ਡਾਟਾ ਲੀਕ ਨਹੀਂ ਹੋਊਗਾ। ਐਂ ਨਹੀਂਗਾ ਵੀ ਤੁਹਾਡਾ ਡਾਟਾ ਜਿਹੜਾ ਉਹ ਇੱਧਰ ਉੱਧਰ ਹੋ ਜਾਊਗਾ, ਡਾਟੇ ਦੀ ਫੁੱਲ ਜ਼ਿੰਮੇਵਾਰੀ ਲੈਂਦੇ ਆ ਬੰਦੇ। ਤੇ ਨਾਲ ਜੇ ਤੁਸੀਂ ਨਾ ਡਿਸਪੈਚਿੰਗ ਦੇ ਨਾਲ ਨਾਲ ਤੁਸੀਂ ਬ੍ਰੋਕਰੇਜ ਦਾ ਵੀ ਕੰਮ ਕਰਾਉਣਾ ਚਾਹੁੰਦੇ ਆ, ਉਹ ਵੀ ਤੁਸੀਂ ਇਹਨਾਂ ਬੰਦਿਆਂ ਤੋਂ ਕਰਾ ਸਕਦੇ ਆ।
ਹੁਣ ਤੱਕ ਮੁੰਡਿਆਂ ਕੋਲੇ DTX ਤੇ US freight company ਨਾਲ ਕੰਮ ਕਰਨ ਦਾ ਸੱਜਣੋ ਤਜਰਬਾ ਹੈ। ਬਾਈ ਜਗਮੋਹਨ ਹੋਣਾਂ ਦੀ USA ਦੇ ਵਿੱਚ ਬਹੁਤ ਵੱਡੀ ਨਾਮੀ ਕੰਪਨੀ ਹੈ ਇਹ। ਬਾਈ ਜਗਮੋਹਨ ਹੋਣਾਂ ਤੋਂ ਵੀ ਤੁਸੀਂ ਤਸੱਲੀ ਕਰ ਸਕਦੇ ਆ ਵੀ ਇਹ ਬੰਦੇ ਕਿਹੋ ਜਿਹਾ ਕੰਮ ਕਰਦੇ ਆ। ਬਾਕੀ ਤੁਸੀਂ ਇਨਕੁਆਇਰੀ ਕਰਨੀ ਹੋਵੇ ਤਾਂ ਨੰਬਰ ਸਕਰੀਨ ਤੇ ਦਿਸ ਰਿਹਾ, ਇਨਕੁਆਇਰੀ ਕਰੋ।